ਖੁਸ਼ੀ ਦੇ ਘਰ ਖੁਸ਼ੀ ਆਈ ਹੈ, ਬੇਟਾ ਹੋਇਆ। ਚਾਰ ਪੰਜ ਵਾਰ ਲੇਬਰ ਪੇਨ ਹੋਣ ਲੱਗ ਗਈ, ਫਿਰ ਫਿਰ ਹਸਪੀਟਲ ਲੈ ਕੇ ਆਉਂਦੇ, ਫਿਰ ਡਾਕਟਰ ਵੀਨਸ ਇੱਥੇ ਟ੍ਰੀਟਮੈਂਟ ਕਰਦੇ, ਡਾਕਟਰ ਮਹਿਕ। ਹਜੇ ਅਠਾਈ ਵੀਕ ਦਾ ਵਾ ਬੱਚਾ, ਮਤਲਬ ਪ੍ਰੀਮੈਚੁਰ ਬੇਬੀ ਆ। ਵਾਰਡ ਦੇ ਵਿੱਚ ਆਈਸੀਯੂ 'ਚ ਪਿਆ ਵਾ ਬੱਚਾ, ਸੀ ਪੈਪ ਤੇ ਆ, ਯਾਨੀ ਕਿ ਉਹਨੂੰ ਆਕਸੀਜਨ ਲੱਗੀ ਹੋਈ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮੇਰੀ ਧੀ ਦੇ ਘਰ, ਖੁਸ਼ੀ ਦੇ ਘਰ ਖੁਸ਼ੀ ਆਈ ਹੈ, ਬੇਟਾ ਹੋਇਆ। ਖੁਸ਼ੀ ਸਾਡੀ ਸਾਡੇ ਸੁਪਨਿਆਂ ਦੇ ਘਰ ਵਿੱਚ ਇਸ ਦਿਨ ਆਈ ਸੀ। ਸੋਚਿਆ ਨਹੀਂ ਸੀਗਾ ਵੀ ਇੰਨਾ ਲੰਬਾ ਰਸਤਾ ਅਸੀਂ ਇਕੱਠੇ ਇੱਕ ਦਿਨ ਬਾਪ ਬੇਟੀ ਵਾਂਗ ਬਤੀਤ ਕਰਾਂਗੇ। ਜਦੋਂ ਇਹਨੇ ਦੱਸਿਆ ਕਿ ਹਸਬੈਂਡ ਮਾਰਦੇ ਕੁੱਟਦੇ ਸੀ ਜ਼ਿਆਦਾ, ਇਹ ਛੋਟੀ ਸੀ, ਮਾਂ ਬਾਪ ਦੀ ਡੈਥ ਹੋ ਚੁੱਕੀ ਸੀ, ਤਾਂ ਉਹ ਸਾਰੀਆਂ ਗੱਲਾਂ ਸੁਣ ਕੇ ਫਿਰ ਹਸਬੈਂਡ ਦਾ ਨੰਬਰ ਲੈ ਕੇ ਉਹਦੇ ਨਾਲ ਗੱਲ ਕੀਤੀ, ਉਹਨੂੰ ਬੁਲਾਇਆ, ਉਹ ਆ ਗਿਆ ਸਾਡੇ ਕੋਲੇ। ਅਸੀਂ ਉਹਦੇ ਨਾਲ ਇੱਕੋ ਹੀ ਸ਼ਰਤ ਰੱਖੀ ਸੀ ਵੀ ਜਿੰਨਾ ਟਾਈਮ ਬੇਬੀ ਨਹੀਂ ਹੁੰਦਾ ਉਨਾ ਟਾਈਮ ਅਸੀਂ ਖੁਸ਼ੀ ਨੂੰ ਇੱਥੇ ਰੱਖਣਾ, ਤੂੰ ਵੀ ਨਾਲ ਰੁਕ ਜਾ। ਤਾਂ ਪਰ ਉਹ ਨਹੀਂ ਰੁਕਿਆ, ਕਹਿੰਦਾ ਮੈਂ ਆ ਜਾਊਂਗਾ, ਫਿਰ ਚਲਿਆ ਗਿਆ। ਤਾਂ ਮਤਲਬ ਇਹ ਬੱਚੀ ਇੰਨੀ ਮਤਲਬ ਇਨੋਸੈਂਟ ਹੈ, ਇਹਨੂੰ ਇਹ ਵੀ ਨਹੀਂ ਸੀ ਪਤਾ ਮੇਰੀ ਡਿਲੀਵਰੀ ਡੇਟ ਕਿੰਨੀ ਆ, ਟਾਈਮ ਕਿੰਨਾ ਮੈਂ ਰਹਿੰਦਾ। ਤਾਂ ਫਿਰ ਜਦੋਂ ਟੈਸਟ ਹੋਏ, ਚੈੱਕਅਪ ਹੋਇਆ, ਤੁਹਾਨੂੰ ਜਾ ਕੇ ਪਤਾ ਲੱਗਿਆ ਵੀ ਹਜੇ ਤਾਂ ਛੇ ਮੰਥ ਦੀ ਹੈਗੀ ਆ ਸਾਰੀ, ਇਹਨਾਂ ਦੀ ਡਿਲੀਵਰੀ ਦੇ ਵਿੱਚ ਟਾਈਮ ਬਹੁਤ ਪਿਆ, ਬਹੁਤ ਸਾਰੀਆਂ ਕੰਪਲੀਕੇਸ਼ਨ ਆਈਆਂ, ਚਾਰ ਪੰਜ ਵਾਰ ਲੇਬਰ ਪੇਨ ਹੋਣ ਲੱਗ ਗਈ, ਫਿਰ ਫਿਰ ਹਸਪੀਟਲ ਲੈ ਕੇ ਆਉਂਦੇ, ਫਿਰ ਡਾਕਟਰ ਵੀਨਸ ਇੱਥੇ ਟ੍ਰੀਟਮੈਂਟ ਕਰਦੇ, ਡਾਕਟਰ ਮਹਿਕ ਅਤੇ ਡਾਕਟਰ ਬਾਂਸਲ। ਪਰ ਬਹੁਤ ਬਾਬਾ ਜੀ ਦੀ ਮਿਹਰ ਰਹੀ ਹਰ ਵਾਰ। ਫਿਰ ਵਾਪਸ ਪਹਿਲੀ ਵਾਰ ਤਾਂ ਇੱਦਾਂ ਹੋ ਗਿਆ ਸੀ, ਡਾਕਟਰ ਕਹਿੰਦੇ ਸੀਗੇ ਬੱਚੇ ਦਾ ਮਤਲਬ ਗਰੋਥ ਹੈ ਨਹੀਂ ਗੀ ਇੰਨੀ ਜ਼ਿਆਦਾ ਵੀ ਕੁਛ ਵੀ ਹੋ ਸਕਦਾ, ਪਰ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਸਾਡੀ ਖੁਸ਼ੀ ਨੂੰ ਵੀ ਅਤੇ ਇਹਦੇ ਬੇਟੇ ਨੂੰ ਵੀ। ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਖੁਸ਼ੀ ਦੇ ਘਰ ਬੇਟਾ ਹੋਇਆ ਵਾ, ਤੰਦਰੁਸਤ, ਚੜ੍ਹਦੀ ਕਲਾ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਸਦਕਾ ਬੱਚਾ। ਹਜੇ ਅਠਾਈ ਵੀਕ ਦਾ ਵਾ ਬੱਚਾ, ਮਤਲਬ ਪ੍ਰੀਮੈਚੁਰ ਬੇਬੀ ਆ। ਮਿਲ ਕੇ ਆਏ ਆ ਉੱਪਰ ਨਿੱਕੂ ਵਾਰਡ ਦੇ ਵਿੱਚ ਆਈਸੀਯੂ 'ਚ ਪਿਆ ਵਾ ਬੱਚਾ, ਸੀ ਪੈਪ ਤੇ ਆ, ਯਾਨੀ ਕਿ ਉਹਨੂੰ ਆਕਸੀਜਨ ਲੱਗੀ ਹੋਈ ਆ, ਪਰ ਡਾਕਟਰ ਦੱਸਦੇ ਆ ਠੀਕ ਆ। ਉਹਨੂੰ ਹੋਰ ਵੀ ਤੁਹਾਡੀਆਂ ਦੁਆਵਾਂ ਦੀ ਲੋੜ ਆ, ਹਜੇ ਤੁਹਾਡੀਆਂ ਅਰਦਾਸਾਂ ਦੀ, ਅਸੀਸਾਂ ਦੀ ਲੋੜ ਆ, ਤਾਂ ਜੋ ਮੇਰੀ ਖੁਸ਼ੀ ਧੀ ਖੁਸ਼ ਰਵੇ, ਚੜ੍ਹਦੀ ਕਲਾ 'ਚ ਰਵੇ। ਅੱਜ ਕਈ ਦਿਨਾਂ ਬਾਅਦ, ਮੰਨ ਲਓ ਹਫ਼ਤੇ ਦੋ ਹਫ਼ਤਿਆਂ ਬਾਅਦ ਇਹਦੇ ਹਸਬੈਂਡ ਨਾਲ ਵੀ ਗੱਲ ਹੋਈ ਆ, ਫੋਨ ਨਹੀਂ ਸੀ ਚੱਕ ਰਿਹਾ ਸਾਡਾ, ਤੇ ਅੱਜ ਉਹ ਆ ਰਿਹਾ, ਥੋੜ੍ਹੇ ਟਾਈਮ 'ਚ ਹੀ ਪਹੁੰਚ ਰਿਹਾ ਇੱਥੇ। ਤੇ ਉਹਨੂੰ ਦੱਸਿਆ ਜਦੋਂ ਵੀ ਤੇਰੇ ਬੇਟਾ ਹੋਇਆ, ਤਾਂ ਉਹ ਵੀ ਬਹੁਤ ਖੁਸ਼ ਹੋਇਆ। ਖੁਸ਼ੀ ਦੀ ਖਬਰ ਸੀਗੀ ਇਹ, ਸਾਨੂੰ ਇਸ ਗੱਲ ਦਾ ਜ਼ਰੂਰ ਮਲਾਲ ਰਿਹਾ ਵੀ ਅਸੀਂ ਇਹਨਾਂ ਤੇ ਇਸ ਟਾਈਮ ਦੇ ਵਿੱਚ ਧੀ ਦੀ ਆਪਣੀ ਦੀ ਜਿਹੜੀ ਉਹ ਜ਼ਰੂਰਤ ਸੀ, ਖੁਸ਼ੀ ਸੀ ਇਹਨੂੰ ਚ- ਮਿਲਦੀ, ਆਪਣੇ ਹਸਬੈਂਡ ਦੇ ਨਾਲ ਰਹਿਣਾ ਸੀ ਇਹਨੇ, ਉਹ ਨਹੀਂ ਪੂਰੀ ਕਰ ਸਕੇ। ਤੇ ਪਰ ਖੁਸ਼ੀ ਦੇ ਮਾਂ-ਬਾਪ ਬਣ ਸਕੀਏ ਅਸੀਂ। ਪਲੀਜ਼ ਤੁਸੀਂ ਅਰਦਾਸ ਕਰਿਓ। ਅਸੀਂ ਅੱਜ ਨਹੀਂ, ਲਾਈਫ ਟਾਈਮ ਆਖਰੀ ਸਵਾਸ ਤੱਕ ਇਸ ਧੀ ਦੇ ਸਿਰ ਤੇ ਹੱਥ ਰੱਖ ਸਕੀਏ, ਤੁਸੀਂ ਅਰਦਾਸ ਕਰੋ। ਖੁਸ਼ੀ ਨੇ ਹੁਣ ਆਏ ਨੂੰ ਮੈਂ ਪੁੱਛਿਆ ਵੀ ਕੀ ਕਰਨਾ, ਕਹਿੰਦੀ ਮੈਂ ਆਪਣੇ ਬੇਟੇ ਦੇ ਕੰਨ 'ਚ ਕੀ ਪੜ੍ਹਨਾ ਸੀਗਾ?
अजान पढ़वाती हूँ मौलाना से।
ਅਜਾਨ ਪੜੋ, ਮੌਲਾਨਾ ਸੇ ਅਜਾਨ ਪੜਵਾ। ਤੋ ਉਹ ਵੀ ਛੇਤੀ ਹੋਊਗਾ, ਕੋਈ ਨਾ, ਪੰਜ ਚਾਰ ਦਿਨ ਲੱਗਣਗੇ ਡਾਕਟਰ ਕਹਿੰਦੇ। ਫਿਰ ਉੱਥੇ ਆਪਾਂ ਮੌਲਾਨਾ ਨੂੰ ਪੜ੍ਹਾ ਸੱਦ ਕੇ ਨਾ, ਬੁਲਾ ਕੇ ਕੋਲੇ ਅਜਾਨ ਪੜ੍ਹਾ ਦਾਂਗੇ, ਠੀਕ ਆ? ਤੇ ਨਾਲੇ ਮਹਿੰਦੀ ਆ ਜਾਊਗਾ, ਮਹਿੰਦੀ ਹਸਨ ਮਹਿੰਦੀ। ਹੂੰ ਤੇ ਸਾਡੀ ਧੀ ਠੀਕ ਠਾਕ ਆ, ਬਸ ਖੁਸ਼ ਰਵੇ, ਅਰਦਾਸ ਕਰਿਓ, ਤੰਦਰੁਸਤ ਰਵੇ, ਅਰਦਾਸ ਕਰਿਓ। ਤੇ ਉਹ ਬੱਚਾ ਹਜੇ ਜਿਹਦਾ ਨਾਮ ਨਹੀਂ ਰੱਖਿਆ ਸੀ, ਤੇ ਉਹ ਵੀ ਇਹਦੇ ਰੀਤੀ ਰਿਵਾਜ ਮੁਤਾਬਕ ਮੌਲਾਨਾ ਅਜਾਨ ਪੜ੍ਹੂਗਾ, ਫਿਰ ਉਸ ਤੋਂ ਬਾਅਦ ਉਹਦਾ ਨਾਮਕਰਨ ਹੋਊਗਾ। Waheguru ਜੀ ਕਾ ਖਾਲਸਾ, waheguru.